ਸੰਗੀਤ ਸਿੱਖਦੇ ਸਿੱਖਦੇ ਆਪਣੇ ਹੀ ਉਸਤਾਦ ਦੀ ਘਰਵਾਲੀ ਨਾਲ ਭੱਜ ਕੇ ਕਰਵਾ ਲਿਆ ਵਿਆਹ, ਪਰ ਉਸ ਮਸ਼ਹੂਰ ਗਾਇਕ ਦੀ ਇੱਕ ਨਾ ਮੰਨੀ ਉਸ ਦੇ ਚੇਲੇ ਨੇ। ਲਗਭਗ 3 ਦਹਾਕਿਆਂ ਤੱਕ ਬਾਲੀਵੁੱਡ ਤੇ ਰਾਜ ਕਰਨ ਵਾਲੇ ਰੂਪ ਕੁਮਾਰ ਰਾਠੌਰ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਭਜਨ ਸਮਰਾਟ ਅਨੂਪ ਜਲੋਟਾ ਨਾਲ ਕੀਤੀ ਸੀ। ਮਸ਼ਹੂਰ ਗਾਇਕ ਤੋਂ ਸੰਗੀਤ ਸਿੱਖਦੇ ਸਿੱਖਦੇ ਉਸ ਦੀ ਪਤਨੀ ਨਾਲ ਹੋ ਗਿਆ ਪਿਆਰ, ਭਜਾ ਕੇ ਕਰਵਾਇਆ ਵਿਆਹ। ਕਦੇ ਅਨੂਪ ਜਲੋਟਾ ਦੇ ਭਜਨ ਗਰੁੱਪ ਵਿੱਚ ਤਬਲਾ ਵਜਾਉਣ ਵਾਲੇ ਰੂਪ ਕੁਮਾਰ ਰਾਠੌਰ ਨੂੰ ਅੱਜ ਕਿਸੇ ਪਛਾਣ ਦੀ ਲੋੜ ਨਹੀਂ, ਪਰ ਆਪਣੇ ਸ਼ੁਰੂਆਤੀ ਦਿਨਾਂ ਵਿੱਚ ਰੂਪ ਕੁਮਾਰ ਰਾਠੌਰ ਦਾ ਦਿਲ ਆਪਣੇ ਗੁਰੂ ਅਨੂਪ ਜਲੋਟਾ ਦੀ ਪਤਨੀ ਤੇ ਆ ਗਿਆ ਸੀ। ਇੰਨਾ ਹੀ ਨਹੀਂ, ਰੂਪ ਕੁਮਾਰ ਰਾਠੌਰ ਨੇ ਆਪਣੇ ਗੁਰੂ ਦੀ ਪਤਨੀ ਨਾਲ ਗੁਪਤ ਵਿਆਹ ਕਰਵਾ ਲਿਆ ਸੀ। ਜਦੋਂ ਅਨੂਪ ਜਲੋਟਾ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਹੈਰਾਨ ਰਹਿ ਗਏ। ਇਸ ਸੰਬੰਧੀ ਅਨੂਪ ਜਲੋਟਾ ਨੇ ਕਾਫੀ ਵਿਰੋਧ ਕੀਤਾ ਸੀ। ਇੰਨਾ ਹੀ ਨਹੀਂ, ਅਨੂਪ ਜਲੋਟਾ ਨੇ ਲੋਕਾਂ ਨੂੰ ਰੂਪ ਕੁਮਾਰ ਰਾਠੌਰ ਨੂੰ ਕੰਮ ਨਾ ਦੇਣ ਦੀ ਅਪੀਲ ਵੀ ਕੀਤੀ ਸੀ। ਅਨੂਪ ਜਲੋਟਾ 1984 ਵਿੱਚ ਅਮਰੀਕਾ ਚਲੇ ਗਏ। ਉਸ ਦੇ ਪਿੱਛੋਂ ਰੂਪ ਕੁਮਾਰ ਨੂੰ ਉਹਨਾਂ ਦੀ ਪਤਨੀ ਨਾਲ ਪਿਆਰ ਹੋ ਗਿਆ। ਬਾਲੀਵੁੱਡ ਲਈ 80 ਦਾ ਦਹਾਕਾ ਬਹੁਤ ਹੀ ਮਹੱਤਵਪੂਰਨ ਰਿਹਾ। ਇਸ ਦੌਰਾਨ ਅਨੂਪ ਜਲੋਟਾ ਦੇ ਭਜਨਾਂ ਦੀ ਭਾਰਤ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਖੂਬ ਚਰਚਾ ਹੋਈ। ਸਾਲ 1984 ਵਿੱਚ ਅਨੂਪ ਜਲੋਟਾ ਨੂੰ ਭਾਰਤ ਤੋਂ ਅਮਰੀਕਾ ਭਜਨ ਗਾਉਣ ਲਈ ਬੁਲਾਇਆ ਗਿਆ। ਇਸ ਦੌਰਾਨ ਰੂਪ ਕੁਮਾਰ ਰਾਠੌਰ ਅਨੂਪ ਜਲੋਟਾ ਦੀ ਮੰਡਲੀ ਵਿੱਚ ਆਪਣੇ ਸੰਗੀਤ ਨੂੰ ਤਿੱਖਾ ਕਰ ਰਹੇ ਸਨ ਅਤੇ ਤਬਲਾ ਵਜਾਉਂਦੇ ਸਨ। ਅਨੂਪ ਜਲੋਟਾ ਅਮਰੀਕਾ ਜਾਣ ਦੀ ਤਿਆਰੀ ਸ਼ੁਰੂ ਕਰ ਦਿੰਦੇ ਹਨ। ਅਨੂਪ ਜਲੋਟਾ ਨੇ ਆਪਣੀ ਪਤਨੀ ਸੋਨਾਲੀ ਨੂੰ ਵੀ ਆਪਣੇ ਨਾਲ ਆਉਣ ਲਈ ਕਿਹਾ, ਪਰ ਸੋਨਾਲੀ ਨੇ ਅਮਰੀਕਾ ਜਾਣ ਤੋਂ ਇਨਕਾਰ ਕਰ ਦਿੱਤਾ। ਉਸ ਸਮੇਂ ਅਨੂਪ ਜਲੋਟਾ ਇਸ ਪਿੱਛੇ ਕਾਰਨ ਨਹੀਂ ਸਮਝ ਸਕੇ, ਪਰ ਬਾਅਦ ਵਿੱਚ ਇਸ ਦਾ ਖੁਲਾਸਾ ਹੋਇਆ। ਅਨੂਪ ਜਲੋਟਾ ਦੀ ਪਤਨੀ ਸੋਨਾਲੀ ਨੂੰ ਰੂਪ ਕੁਮਾਰ ਰਾਠੌਰ ਨਾਲ ਪਿਆਰ ਹੋ ਗਿਆ ਸੀ, ਜੋ ਉਸ ਦੇ ਪਤੀ ਦੇ ਟੋਲੇ ਵਿੱਚ ਤਬਲਾ ਵਜਾਉਂਦਾ ਸੀ। ਦੋਵਾਂ ਵਿਚਾਲੇ ਗੁਪਤ ਅਫੇਅਰ ਕਾਫੀ ਲੰਬੇ ਸਮੇਂ ਤੱਕ ਚੱਲਦਾ ਰਿਹਾ। ਜਦੋਂ ਅਨੂਪ ਜਲੋਟਾ ਆਪਣਾ ਸ਼ੋਅ ਕਰਨ ਲਈ ਅਮਰੀਕਾ ਗਏ ਤਾਂ ਸੋਨਾਲੀ ਨੇ ਰੂਪ ਕੁਮਾਰ ਨਾਲ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਦਿੱਤੀ। ਰੂਪ ਕੁਮਾਰ ਅਤੇ ਸੋਨਾਲੀ ਦਾ ਅਫੇਅਰ ਕਰੀਬ 5 ਸਾਲ ਤੱਕ ਚੱਲਦਾ ਰਿਹਾ ਅਤੇ 1979 'ਚ ਦੋਵਾਂ ਨੇ ਗੁਪਤ ਵਿਆਹ ਕਰਾ ਲਿਆ। ਜਦੋਂ ਅਨੂਪ ਜਲੋਟਾ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਉਹ ਭੜਕ ਗਏ। ਅਨੂਪ ਜਲੋਟਾ ਨੇ ਤਾਂ ਆਪਣੇ ਜਾਣਕਾਰਾਂ ਨੂੰ ਬੁਲਾ ਕੇ ਰੂਪ ਕੁਮਾਰ ਰਾਠੌਰ ਨੂੰ ਕੰਮ ਨਾ ਦੇਣ ਦੀ ਮੰਗ ਕੀਤੀ। ਅਨੂਪ ਜਲੋਟਾ ਨੇ ਇਸ ਦੇ ਲਈ ਕਾਫੀ ਯਤਨ ਕੀਤੇ, ਪਰ ਰੂਪ ਕੁਮਾਰ ਰਾਠੌਰ ਨੇ ਆਪਣੇ ਸੰਗੀਤ ਦੇ ਦਮ ਤੇ ਨਾਮ ਕਮਾਇਆ। ਰੂਪ ਕੁਮਾਰ ਰਾਠੌਰ ਕੁਝ ਹੀ ਦਿਨਾਂ ਵਿੱਚ ਸਫਲਤਾ ਦੇ ਸਿਖਰ ਤੇ ਪਹੁੰਚ ਗਿਆ। ਅੱਜ ਰੂਪ ਕੁਮਾਰ ਰਾਠੌਰ ਆਪਣੀ ਪਤਨੀ ਸੋਨਾਲੀ ਨਾਲ ਦੇਸ਼ ਅਤੇ ਦੁਨੀਆ ਵਿੱਚ ਘੁੰਮਦੇ ਨਜ਼ਰ ਆਉਂਦੇ ਹਨ। ਰੂਪ ਕੁਮਾਰ ਰਾਠੌਰ ਅਕਸਰ ਆਪਣੇ ਇੰਸਟਾਗ੍ਰਾਮ ਤੇ ਤਸਵੀਰਾਂ ਸ਼ੇਅਰ ਕਰਦੇ ਹਨ। ਇਹਨਾਂ ਤਸਵੀਰਾਂ 'ਚ ਦੋਵਾਂ ਵਿਚਾਲੇ ਕਾਫੀ ਪਿਆਰ ਨਜ਼ਰ ਆ ਰਿਹਾ ਹੈ।